PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਵੱਡੀ ਖਬਰ ਆ ਰਹੀ ਹੈ ਹਰਿਆਣਾ ਤੋਂ। ਹਰਿਆਣਾ ਦੇ ਨਵੇਂ ਮੁੱਖ ਮੰਤਰੀ ਦਾ ਐਲਾਨ ਹੋ ਚੁੱਕਿਆ ਹੈ। ਜੀ ਹਾਂ, ਹਰਿਆਣਾ ਦੇ ਨਵੇਂ ਮੁੱਖ ਮੰਤਰੀ ਹੋਣਗੇ ਨਾਇਬ ਸਿੰਘ ਸੈਣੀ। ਨਾਇਬ ਸਿੰਘ ਸੈਣੀ ਦਾ ਸਵੇਰੇ ਤੋਂ ਹੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਉਹਨਾਂ ਦਾ ਨਾਮ ਸਾਹਮਣੇ ਆ ਸਕਦਾ ਹੈ। ਅੱਜ ਸਵੇਰੇ ਦਾ ਘਟਨਾਕ੍ਰਮ ਇਹ ਸੀ ਕਿ ਹਰਿਆਣਾ ਦੇ ਮੁੱਖ ਮੰਤਰੀ ਰਹੇ ਮਨੋਹਰ ਲਾਲ ਖੱਟਰ ਨੇ ਪੂਰੀ ਕੈਬਨਿਟ ਦੇ ਨਾਲ ਆਪਣਾ ਅਸਤੀਫਾ ਸੌਂਪ ਦਿੱਤਾ ਤੇ ਉਸ ਤੋਂ ਬਾਅਦ ਇਹ ਖਬਰਾਂ ਆ ਰਹੀਆਂ ਸਨ ਕਿ ਹਰਿਆਣੇ ਦਾ ਨਵਾਂ ਮੁੱਖ ਮੰਤਰੀ ਕੌਣ ਹੋਏਗਾ, ਹਰਿਆਣਾ ਦਾ ਨਵਾਂ ਮੁੱਖ ਮੰਤਰੀ ਕੌਣ ਹੋਏਗਾ। ਉਸ ਤੋਂ ਪਹਿਲਾਂ ਵਿਧਾਇਕ ਦਲ ਦੀ ਮੀਟਿੰਗ ਹੁੰਦੀ ਹੈ। ਮੀਟਿੰਗ ਦੇ ਵਿੱਚ ਉਸ ਵੇਲੇ ਤੱਕ ਵੀ ਸੂਤਰ ਇਹ ਕਹਿ ਰਹੇ ਸੀ ਕਿ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਮੁੜ ਕੇ ਸਹੁੰ ਚੁੱਕ ਸਕਦੇ ਨੇ, ਪਰ ਹੋਇਆ ਅਜਿਹਾ ਨਹੀਂ, ਬਿਲਕੁਲ ਇਸ ਦੇ ਉਲਟ ਹੋਇਆ। ਨਾਇਬ ਸਿੰਘ ਸੈਣੀ ਨੂੰ ਹੁਣ ਹਰਿਆਣਾ ਦਾ ਨਵਾਂ ਮੁੱਖ ਮੰਤਰੀ ਬਣਾਇਆ ਜਾਏਗਾ। ਅੱਜ ਸ਼ਾਮ ਨੂੰ ਹਰਿਆਣਾ ਦੇ ਨਵੇਂ ਮੁੱਖ ਮੰਤਰੀ ਵਜੋਂ ਨਾਇਬ ਸਿੰਘ ਸੈਣੀ ਸਹੁੰ ਚੁੱਕਣਗੇ। ਦਿਲਚਸਪ ਗੱਲ ਇਹ ਹੈ ਕਿ 6 ਮਹੀਨੇ ਤੋਂ ਵੀ ਘੱਟ ਸਮਾਂ ਰਹਿ ਗਿਆ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਨੂੰ, ਤੇ ਉਸ ਤੋਂ ਪਹਿਲਾਂ ਸਰਕਾਰ ਅਤੇ ਸਿਆਸਤ ਪੂਰੀ ਤਰ੍ਹਾਂ ਬਦਲ ਗਈ ਹੈ। ਹਰਿਆਣੇ ਦੇ ਵਿੱਚ ਨਵੇਂ ਮੰਤਰੀ ਬਣਾਏ ਜਾਣਗੇ, ਨਵਾਂ ਮੁੱਖ ਮੰਤਰੀ ਸ਼ਾਮ ਨੂੰ 5 ਵਜੇ ਅਹੁਦੇ ਦੀ ਸਹੁੰ ਚੁੱਕੇਗਾ। ਸਭ ਤੋਂ ਇੰਟਰਸਟਿੰਗ ਗੱਲ ਇਸ ਦੇ ਵਿੱਚ ਇਹ ਹੈ ਕਿ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਜੇਕਰ ਨਹੀਂ ਬਣਦੇ ਸੀ ਤਾਂ ਕਿਹੜੇ ਦੋ ਨਾਮ, ਦੋ ਤੋਂ ਲੈ ਕੇ ਤਿੰਨ ਨਾਮ ਸਾਹਮਣੇ ਆ ਰਹੇ ਸੀ। ਉਹਦੇ ਵਿੱਚ ਸੀ ਸੰਜੇ ਭਾਟੀਆ, ਉਹਦੇ ਵਿੱਚ ਸੀ ਨਾਇਬ ਸਿੰਘ ਸੈਣੀ, ਉਹਦੇ ਵਿੱਚ ਸੀ ਅਨਿਲ ਵਿਜ। ਜੀ ਹਾਂ, ਅਨਿਲ ਵਿਜ ਨੂੰ ਤਾਂ ਮੁੱਖ ਮੰਤਰੀ ਨਹੀਂ ਬਣਾਇਆ ਗਿਆ। ਜਦੋਂ ਨਾਇਬ ਸਿੰਘ ਸੈਣੀ ਦੇ ਨਾਮ ਦਾ ਐਲਾਨ ਕੀਤਾ ਗਿਆ ਤਾਂ ਸੂਤਰ ਇਹ ਕਹਿ ਰਹੇ ਨੇ ਕਿ ਮੀਟਿੰਗ ਦੇ ਵਿੱਚੋਂ ਅਨਿਲ ਵਿਜ ਉੱਠ ਕੇ ਚਲੇ ਗਏ, ਯਾਨੀ ਉਹ ਨਾਰਾਜ਼ ਸੀ ਕਿ ਉਹਨਾਂ ਦਾ ਨਾਮ ਮੁੱਖ ਮੰਤਰੀ ਵਜੋਂ ਅੱਗੇ ਨਹੀਂ ਲਿਆ ਗਿਆ। ਤਾਂ ਵੱਡੀ ਖਬਰ ਇਸ ਵੇਲੇ ਦੀ ਇਹੀ ਹੈ ਕਿ ਹਰਿਆਣਾ ਦਾ ਮੁੱਖ ਮੰਤਰੀ ਬਦਲ ਚੁੱਕਾ ਹੈ। ਹਰਿਆਣਾ ਦੇ ਨਵੇਂ ਮੁੱਖ ਮੰਤਰੀ ਹੋਣਗੇ ਨਾਇਬ ਸਿੰਘ ਸੈਣੀ। ਨਾਇਬ ਸਿੰਘ ਸੈਣੀ ਇਸ ਸਮੇਂ ਕੁਰੂਕਸ਼ੇਤਰ ਤੋਂ ਲੋਕ ਸਭਾ ਸੰਸਦ ਮੈਂਬਰ ਨੇ ਤੇ ਇਸ ਸਮੇਂ ਹਰਿਆਣਾ ਦੇ ਬੀਜੇਪੀ ਦੇ ਪ੍ਰਧਾਨ ਵੀ ਨੇ, ਯਾਨੀ ਕਿ ਉਹਨਾਂ ਦੇ ਕੋਲ ਦੋ ਅਹੁਦੇ ਸੀ, ਸੰਸਦ ਤੇ ਹਰਿਆਣਾ ਦੀ ਬੀਜੇਪੀ ਦੇ ਪ੍ਰਧਾਨ। ਹੁਣ ਉਹ ਮੁੱਖ ਮੰਤਰੀ ਹੋਣਗੇ ਹਰਿਆਣਾ ਦੇ। ਨਾਇਬ ਸਿੰਘ ਸੈਣੀ ਦੇ ਬਾਰੇ ਵੀ ਤਾਂ ਅਸੀਂ ਤੁਹਾਨੂੰ ਕੁਝ ਉਹਨਾਂ ਬਾਰੇ ਵੀ ਗੱਲ ਦੱਸਾਂਗੇ ਕਿ ਉਹ ਕੌਣ ਨੇ, ਉਹਨਾਂ ਦਾ ਪਿਛੋਕੜ ਕੀ ਹੈ। ਪਰ ਇਸ ਵੇਲੇ ਦੀ ਵੱਡੀ ਖਬਰ ਇਹੀ ਹੈ ਕਿ ਹਰਿਆਣਾ ਦੀ ਸਿਆਸਤ ਦੇ ਵਿੱਚ ਜੋ ਤੂਫਾਨ ਆਇਆ ਸੀ, ਉਸ ਤੋਂ ਬਾਅਦ ਵੱਡਾ ਬਦਲਾਅ ਇਹ ਆਇਆ ਕਿ ਹਰਿਆਣੇ ਦਾ ਮੁੱਖ ਮੰਤਰੀ ਬਦਲ ਚੁੱਕਾ ਹੈ। ਮਨੋਹਰ ਲਾਲ ਖੱਟਰ 4.5 ਸਾਲ ਮੁੱਖ ਮੰਤਰੀ ਰਹਿਣ ਤੋਂ ਬਾਅਦ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਉਹਨਾਂ ਦੇ ਨਾਲ ਕੈਬਨਿਟ ਦੇ ਵਿੱਚ ਜੋ ਉਹਨਾਂ ਦੇ ਸਾਥੀ ਸੀ, ਉਹਨਾਂ ਸਭ ਨੇ ਅਸਤੀਫਾ ਰਾਜਪਾਲ ਨੂੰ ਸੌਂਪਿਆ, ਜਿਸ ਤੋਂ ਬਾਅਦ ਵਿਧਾਇਕ ਦਲ ਦੀ ਮੀਟਿੰਗ ਹੋਈ ਹੈ ਤੇ ਉਸ ਤੋਂ ਬਾਅਦ ਇਹ ਫੈਸਲਾ ਨਿਕਲ ਕੇ ਸਾਹਮਣੇ ਆਇਆ ਕਿ ਹੁਣ ਮੁੱਖ ਮੰਤਰੀ ਦੇ ਅਹੁਦੇ ਤੇ ਨਾਇਬ ਸਿੰਘ ਸੈਣੀ ਨੂੰ ਬਿਠਾਇਆ ਜਾਏਗਾ। ਸ਼ਾਮ 5 ਵਜੇ ਮੁੱਖ ਮੰਤਰੀ ਦਾ ਨਵਾਂ ਚਿਹਰਾ ਨਾਇਬ ਸਿੰਘ ਸੈਣੀ ਹੁਣ ਸਹੁੰ ਚੁੱਕਣਗੇ, ਯਾਨੀ ਕਰੀਬ 6 ਮਹੀਨੇ ਦੇ ਲਈ ਨਾਇਬ ਸਿੰਘ ਸੈਣੀ ਹਰਿਆਣਾ ਦੇ ਮੁੱਖ ਮੰਤਰੀ ਹੋਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਨਾਇਬ ਸਿੰਘ ਸੈਣੀ ਹੈ ਕੌਣ। ਨਾਇਬ ਸਿੰਘ ਸੈਣੀ ਇਸ ਸਮੇਂ ਹਰਿਆਣਾ ਦੇ ਬੀਜੇਪੀ ਦੇ ਪ੍ਰਧਾਨ ਨੇ ਤੇ ਕੁਰੂਕਸ਼ੇਤਰ ਤੋਂ ਲੋਕ ਸਭਾ ਮੈਂਬਰ ਨੇ। ਇਹ ਤੇ ਇਹਨਾਂ ਦੀ ਮੁੱਢਲੀ ਜਿਹੜੀ ਜਾਣਕਾਰੀ ਇਹਨਾਂ ਬਾਰੇ ਇਹ ਹੈ। ਇਹਨਾਂ ਦੇ ਪਿਛੋਕੜ 'ਚ ਚੱਲਦੇ ਹਾਂ। ਨਾਇਬ ਸਿੰਘ ਸੈਣੀ 1996 ਤੋਂ 2000 ਤੱਕ ਹਰਿਆਣਾ ਦੇ ਬੀਜੇਪੀ ਦੇ ਸੂਬਾ ਜਨਰਲ ਸਕੱਤਰ ਰਹੇ ਨੇ, ਯਾਨੀ ਹਰਿਆਣਾ ਦੀ ਜੋ ਪੋਲਿਟਿਕਸ ਹੈ, ਹਰਿਆਣਾ ਦੀ ਜੋ ਸਿਆਸਤ ਹੈ, ਉਸ ਦੇ ਵਿੱਚ ਲੰਬਾ ਤਜਰਬਾ ਰੱਖਦੇ ਨੇ। 20 ਸਾਲ ਤੋਂ ਵੱਧ ਦਾ ਤਜਰਬਾ ਹੈ ਨਾਇਬ ਸਿੰਘ ਸੈਣੀ ਨੂੰ। ਤਾਂ 1996 ਤੋਂ 2000 ਤੱਕ ਹਰਿਆਣਾ ਦੇ ਸੂਬਾ ਜਨਰਲ ਸਕੱਤਰ ਰਹੇ ਬੀਜੇਪੀ ਦੇ।
2002 ਚ ਯੁਵਾ ਮੋਰਚਾ ਅੰਬਾਲਾ ਦੇ ਜ਼ਿਲ੍ਹਾ ਜਨਰਲ ਸਕੱਤਰ ਰਹੇ ਨੇ। 2005, ਸਾਲ 2005 ਚ ਅੰਬਾਲਾ 'ਚ ਭਾਜਪਾ ਯੁਵਾ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਵੀ ਰਹਿ ਚੁੱਕੇ ਨੇ ਨਾਇਬ ਸਿੰਘ ਸੈਣੀ। ਸਾਲ 2009 ਚ ਕਿਸਾਨ ਮੋਰਚਾ ਦੇ ਸੂਬਾ ਜਨਰਲ ਸਕੱਤਰ ਰਹੇ ਨੇ। ਸਾਲ 2012 ਦੀ ਗੱਲ ਕਰੀਏ ਤਾਂ ਅੰਬਾਲਾ ਤੋਂ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਬਣੇ। ਯਾਨੀ ਨਾਇਬ ਸਿੰਘ ਸੈਣੀ ਦਾ ਜਿਹੜਾ ਸਿਆਸੀ ਪਿਛੋਕੜ ਹੈ, ਉਹ 20 ਸਾਲ ਤੋਂ ਵੱਧ ਦਾ ਹੈ ਹਰਿਆਣਾ ਦੀ ਸਿਆਸਤ ਦੇ ਵਿੱਚ। ਤਾਂ ਸਾਲ 2014 ਦੀ ਗੱਲ ਕਰੀਏ ਤਾਂ ਸਾਲ 2014 ਚ ਨਾਰਾਇਣਗੜ੍ਹ ਤੋਂ ਵਿਧਾਇਕ ਬਣੇ ਸੀ ਨਾਇਬ ਸਿੰਘ ਸੈਣੀ। ਯਾਨੀ ਕਿ ਪਹਿਲੀ ਵਾਰ ਸਿਆਸਤ, ਯਾਨੀ ਕਿ ਸਦਨ ਵਿੱਚ ਪਹਿਲੀ ਵਾਰ 2014 ਚ ਪਹੁੰਚੇ ਸੀ ਨਾਰਾਇਣਗੜ੍ਹ ਤੋਂ ਵਿਧਾਇਕ ਬਣ ਕੇ ਨਾਇਬ ਸਿੰਘ ਸੈਣੀ। ਸਾਲ 2016 ਦੇ ਵਿੱਚ ਉਹਨਾਂ ਨੂੰ ਹਰਿਆਣਾ ਸਰਕਾਰ 'ਚ ਮੰਤਰੀ ਬਣਾਇਆ ਗਿਆ ਸੀ। ਸਾਲ 2019 ਚ ਕੁਰੂਕਸ਼ੇਤਰ ਤੋਂ ਉਹ ਸੰਸਦ ਮੈਂਬਰ, ਯਾਨੀ ਸਾਲ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੇ ਲੋਕ ਸਭਾ ਦੇ ਲਈ ਚੋਣ ਲੜੀ ਅਤੇ ਉਸ ਤੋਂ ਬਾਅਦ ਕੁਰੂਕਸ਼ੇਤਰ ਤੋਂ ਉਹ ਲੋਕ ਸਭਾ ਮੈਂਬਰ ਬਣ ਗਏ। ਯਾਨੀ ਕਿ ਨਾਇਬ ਸਿੰਘ ਸੈਣੀ ਹੁਣ ਅਜਿਹਾ ਚਿਹਰਾ ਬਣ ਗਏ ਨੇ ਜਿਨ੍ਹਾਂ ਬਾਰੇ ਕਿਸੇ ਨੂੰ ਕੱਲ੍ਹ ਤੱਕ ਇਹ ਕਿਆਸ ਨਹੀਂ ਸੀ ਕਿ ਉਹਨਾਂ ਨੂੰ ਹਰਿਆਣਾ ਦਾ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ। ਹਾਲਾਂਕਿ ਕਰੀਬ 6 ਮਹੀਨੇ ਤੋਂ ਇਹ ਗੱਲਬਾਤ ਚੱਲ ਰਹੀ ਸੀ ਕਿ ਜੇਜੇਪੀ ਅਤੇ ਬੀਜੇਪੀ ਦਾ ਗੱਠਜੋੜ ਟੁੱਟ ਸਕਦਾ ਹੈ, ਪਰ ਅਫੀਸ਼ੀਅਲ ਤੌਰ ਤੇ ਜੇਜੇਪੀ ਨੇ ਹਜੇ ਕਿਨਾਰਾ ਕੀਤਾ ਕਿ ਨਹੀਂ ਕੀਤਾ, ਇਸ ਦੀ ਤਸਦੀਕ ਨਹੀਂ ਹੋ ਸਕੀ ਹੈ। ਪਰ ਇਸ ਗੱਲ ਦੀ ਪੁਖਤਾ ਜਾਣਕਾਰੀ ਹੁਣ ਸਾਹਮਣੇ ਆ ਗਈ ਹੈ ਕਿ ਹਰਿਆਣਾ ਦੇ ਮੁੱਖ ਮੰਤਰੀ ਹੁਣ ਨਾਇਬ ਸਿੰਘ ਸੈਣੀ ਹੋਣਗੇ। ਮਨੋਹਰ ਲਾਲ ਖੱਟਰ ਨੇ 4.5 ਸਾਲ ਦੀ ਜੋ ਮੁੱਖ ਮੰਤਰੀ ਦੇ ਅਹੁਦੇ ਵਜੋਂ ਸੇਵਾ ਨਿਭਾਈ, ਹੁਣ ਉਹ ਮੁੱਖ ਮੰਤਰੀ ਨਹੀਂ ਰਹਿਣਗੇ। ਪਰ ਇਸ ਦੇ ਵਿੱਚ ਵੱਡੀ ਖਬਰ ਇਹ ਵੀ ਆ ਰਹੀ ਹੈ ਕਿ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ, ਕਿਉਂਕਿ ਹੁਣ ਉਹ ਸਾਬਕਾ ਹੋ ਚੁੱਕੇ ਨੇ, ਕੁਝ ਘੰਟੇ ਪਹਿਲਾਂ ਉਹ ਮੌਜੂਦਾ ਮੁੱਖ ਮੰਤਰੀ ਸੀ ਹਰਿਆਣਾ ਦੇ, ਪਰ ਕੁਝ ਘੰਟੇ ਬਾਅਦ ਹੁਣ ਉਹ ਸਾਬਕਾ ਹੋ ਗਏ ਨੇ, ਕਿਉਂਕਿ 10 ਵਜੇ ਦੇ ਆਸ-ਪਾਸ ਉਹਨਾਂ ਨੇ ਆਪਣਾ ਅਸਤੀਫਾ ਸੌਂਪਿਆ ਸੀ ਰਾਜਪਾਲ ਨੂੰ ਆਪਣੇ ਸਾਥੀਆਂ ਦੇ ਨਾਲ, ਤੇ ਹੁਣ ਉਹ ਸਾਬਕਾ ਮੁੱਖ ਮੰਤਰੀ ਦੇ ਤੌਰ ਤੇ ਕਹੇ ਜਾਣਗੇ ਹਰਿਆਣਾ ਦੇ। ਤੇ ਹੁਣ ਸੂਤਰ ਇਹ ਕਹਿ ਰਹੇ ਨੇ ਕਿ ਮਨੋਹਰ ਲਾਲ ਖੱਟਰ ਲੋਕ ਸਭਾ ਚੋਣਾਂ ਜਿਹੜੀਆਂ ਕਿ ਹੁਣ ਆਉਣ ਵਾਲੀਆਂ ਨੇ, ਕੁਝ ਦਿਨ ਹੀ ਬਾਕੀ ਨੇ ਲੋਕ ਸਭਾ ਚੋਣਾਂ ਨੂੰ, ਉਸ ਦੇ ਵਿੱਚ ਹਰਿਆਣਾ ਤੋਂ ਮਨੋਹਰ ਲਾਲ ਖੱਟਰ ਲੋਕ ਸਭਾ ਦੇ ਲਈ ਚੋਣ ਲੜ ਸਕਦੇ ਨੇ। ਸੀਟ ਕਿਹੜੀ ਹੋਏਗੀ, ਇਹ ਹਜੇ ਤੈਅ ਨਹੀਂ ਹੈ, ਪਰ ਇਸ ਸਮੇਂ ਬੀਜੇਪੀ ਹਾਈ ਕਮਾਨ ਨੇ ਵੱਡਾ ਫੈਸਲਾ ਇਹ ਲਿਆ ਕਿ ਨਾਇਬ ਸਿੰਘ ਸੈਣੀ ਨੂੰ ਹੁਣ ਅਗਲੇ 6 ਮਹੀਨੇ ਦੇ ਲਈ ਹਰਿਆਣਾ ਦਾ ਮੁੱਖ ਮੰਤਰੀ ਬਣਾਇਆ ਜਾਂਦਾ ਹੈ। ਪਰ ਇਸ ਦੇ ਵਿੱਚ ਜਿਸ ਸ਼ਖਸ ਨੂੰ ਪਹਿਲਾਂ ਤੋਂ ਵੀ ਜਿਸ ਸ਼ਖਸ ਨੂੰ ਉਮੀਦ ਹੁੰਦੀ ਸੀ 2019 ਦੇ ਵਿੱਚ ਕਿ ਸ਼ਾਇਦ ਮੈਨੂੰ ਮੁੱਖ ਮੰਤਰੀ ਬਣਾਇਆ ਜਾਏਗਾ, ਉਹ ਸੀ ਅਨਿਲ ਵਿਜ। ਅਨਿਲ ਵਿਜ ਨੂੰ ਇਸ ਵਾਰ ਵੀ ਮੌਕਾ ਨਹੀਂ ਮਿਲਿਆ। 6 ਮਹੀਨੇ ਦੇ ਲਈ ਵੀ ਉਹਨਾਂ ਨੇ ਮਨ ਦੇ ਵਿੱਚ ਇਹ ਖਿਆਲ ਉੱਠ ਰਹੇ ਹੋਣਗੇ ਕਿ ਸ਼ਾਇਦ ਮੈਨੂੰ ਮੁੱਖ ਮੰਤਰੀ ਬਣਾਇਆ ਜਾ ਸਕਦਾ, ਪਰ ਉਹਨਾਂ ਨੂੰ ਮੁੱਖ ਮੰਤਰੀ ਨਹੀਂ ਬਣਾਇਆ ਗਿਆ। ਤੇ ਖਬਰ ਇਹ ਵੀ ਆ ਰਹੀ ਹੈ ਕਿ ਜਦੋਂ ਵਿਧਾਇਕ ਦਲ ਦੀ ਮੀਟਿੰਗ ਹੋ ਰਹੀ ਸੀ, ਜਿਵੇਂ ਹੀ ਨਾਇਬ ਸਿੰਘ ਸੈਣੀ ਦਾ ਨਾਮ ਸਾਹਮਣੇ ਰੱਖਿਆ ਗਿਆ, ਅਨਿਲ ਵਿਜ ਮੀਟਿੰਗ ਤੋਂ ਬਾਹਰ ਨਿਕਲ ਗਏ ਅਤੇ ਕਿਹਾ ਜਾ ਰਿਹਾ ਹੈ ਕਿ ਉਹ ਨਾਰਾਜ਼ ਨੇ। ਪਰ ਇਸ ਦੇ ਵਿੱਚ ਜਦੋਂ ਉਹ ਮੀਡੀਆ ਦੇ ਵਿੱਚ ਜਦੋਂ ਉਹਨਾਂ ਦੇ ਸਾਥੀ ਆਏ, ਉਹਨਾਂ ਤੋਂ ਪੁੱਛਿਆ ਗਿਆ ਕਿ ਅਨਿਲ ਵਿਜ ਕਿਉਂ ਨਾਰਾਜ਼ ਨੇ, ਤਾਂ ਮੀਡੀਆ ਦੇ ਵਿੱਚ ਉਹਨਾਂ ਦੇ ਸਾਥੀਆਂ ਨੇ ਕਿਹਾ ਕਿ ਉਹਨਾਂ ਦੀ ਕਿਸੇ ਤਰ੍ਹਾਂ ਦੀ ਕੋਈ ਨਾਰਾਜ਼ਗੀ ਨਹੀਂ ਹੈ, ਇਸ ਖਬਰ ਨੂੰ ਤੋੜ ਮਰੋੜ ਕੇ ਨਾ ਪੇਸ਼ ਕੀਤਾ ਜਾਵੇ। ਪਰ ਜੋ ਲੋਕ ਸਿਆਸਤ ਨੂੰ ਨੇੜਿਓਂ ਦੇਖਦੇ ਨੇ, ਖਾਸ ਕਰ ਹਰਿਆਣਾ ਦੀ ਸਿਆਸਤ ਨੂੰ, ਉਹਨਾਂ ਨੂੰ ਇਹ ਪਤਾ ਹੈ ਕਿ ਦਿਲੀ ਇੱਛਾ ਹੈ ਅਨਿਲ ਵਿਜ ਦੀ ਹਰਿਆਣਾ ਦਾ ਮੁੱਖ ਮੰਤਰੀ ਬਣਨ ਦੇ ਲਈ। ਇਸ ਸਮੇਂ ਹੋਮ ਮਿਨਿਸਟਰ ਨੇ ਹਰਿਆਣਾ ਦੇ, ਪਰ ਉਹਨਾਂ ਨੂੰ ਜਦੋਂ ਮੁੱਖ ਮੰਤਰੀ ਦੇ ਅਹੁਦੇ ਲਈ ਨਹੀਂ ਚੁਣਿਆ ਗਿਆ ਤਾਂ ਨਾਰਾਜ਼ ਹੋ ਕੇ ਉਹ ਮੀਟਿੰਗ ਤੋਂ ਬਾਹਰ ਚਲੇ ਗਏ। ਤਾਂ ਇਸ ਸਮੇਂ ਹਰਿਆਣਾ ਦੇ ਵਿੱਚ ਇਸ ਸਿਆਸੀ ਤੂਫਾਨ ਨੂੰ ਰੋਕਣ ਦੇ ਲਈ ਤੇ ਸਾਂਭਣ ਦੇ ਲਈ ਅਰਜੁਨ ਮੁੰਡਾ ਕੇਂਦਰੀ ਮੰਤਰੀ ਨੇ, ਉਸ ਤੋਂ ਬਾਅਦ ਤਰੁਣ ਚੁੱਗ ਜੋ ਪੰਜਾਬ ਤੋਂ ਆਉਂਦੇ ਨੇ, ਹਰਿਆਣਾ ਬੀਜੇਪੀ ਦੇ ਵਿੱਚ ਵੱਡੇ ਆਗੂ ਨੇ, ਉਹਨਾਂ ਨੂੰ ਹਰਿਆਣੇ ਦਾ ਆਬਜ਼ਰਵਰ ਨਿਯੁਕਤ ਕੀਤਾ ਗਿਆ ਸੀ। ਅੱਜ ਸਵੇਰੇ ਹੀ ਉਹਨਾਂ ਨੂੰ ਭੇਜਿਆ ਗਿਆ ਸੀ ਚੰਡੀਗੜ੍ਹ ਕਿ ਤੁਸੀਂ ਸਾਰੀ ਸਿਆਸੀ ਪ੍ਰਕਿਰਿਆ ਨੂੰ ਦੇਖੋ ਤਾਂ ਅੱਗੇ ਦਾ ਫੈਸਲਾ ਲਓ। ਅੱਗੇ ਦਾ ਫੈਸਲਾ ਇਹੀ ਆਇਆ ਕਿ ਨਾਇਬ ਸਿੰਘ ਸੈਣੀ ਨੂੰ ਹੁਣ ਹਰਿਆਣਾ ਦਾ ਮੁੱਖ ਮੰਤਰੀ ਬਣਾ ਦਿੱਤਾ ਗਿਆ। ਸ਼ਾਮ 5 ਵਜੇ ਅਫੀਸ਼ੀਅਲ ਤੌਰ ਤੇ ਆਪਣੇ ਅਹੁਦੇ ਦੀ ਉਹ ਸਹੁੰ ਚੁੱਕਣਗੇ ਤੇ ਹਰਿਆਣਾ ਦੇ ਨਵੇਂ ਮੁੱਖ ਮੰਤਰੀ ਬਣ ਜਾਣਗੇ। 5 ਸਾਲ ਦੀ ਸਰਕਾਰ ਦੇ ਵਿੱਚ 6 ਮਹੀਨੇ ਮੁੱਖ ਮੰਤਰੀ ਰਹਿਣਗੇ, ਉਸ ਤੋਂ ਬਾਅਦ 6 ਮਹੀਨੇ ਬਾਅਦ ਮੁੜ ਕੇ ਚੋਣਾਂ ਹੋਣਗੀਆਂ। ਉਸ ਤੋਂ ਬਾਅਦ ਇਹ ਵੱਡਾ ਸਵਾਲ ਹੈ ਕਿ ਕੀ ਨਾਇਬ ਸੈਣੀ ਨੂੰ ਮੁੜ ਕੇ ਚਿਹਰਾ ਬਣਾਇਆ ਜਾਏਗਾ 2024 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਾਂ ਕਿਸੇ ਹੋਰ ਚਿਹਰੇ ਨੂੰ ਅੱਗੇ ਲੈ ਕੇ ਆਇਆ ਜਾਏਗਾ, ਇਹ ਬਾਅਦ ਦੀਆਂ ਗੱਲਾਂ ਨੇ। ਪਰ ਹੁਣ ਦੋ ਗੱਲਾਂ ਸਾਫ਼ ਹੋ ਚੁੱਕੀਆਂ ਨੇ ਕਿ ਮਨੋਹਰ ਲਾਲ ਖੱਟਰ ਹੁਣ ਮੁੱਖ ਮੰਤਰੀ ਨਹੀਂ ਰਹੇ ਹਰਿਆਣਾ ਦੇ, ਨਾ ਹੀ ਉਹਨਾਂ ਨੂੰ ਹੁਣ ਮੁੜ ਕੇ ਚੁਣਿਆ ਗਿਆ। ਸੂਤਰ ਇਹ ਕਹਿੰਦੇ ਨੇ ਕਿ ਉਹ ਲੋਕ ਸਭਾ ਚੋਣਾਂ ਲੜ ਸਕਦੇ ਨੇ, ਪਰ ਨਾਇਬ ਸਿੰਘ ਸੈਣੀ ਅਗਲੇ 6 ਮਹੀਨੇ ਦੇ ਲਈ ਉਹ ਹਰਿਆਣਾ ਦੇ ਮੁੱਖ ਮੰਤਰੀ ਹੋਣਗੇ। ਉਸ ਤੋਂ ਬਾਅਦ ਉਹ ਹਰਿਆਣਾ ਦੇ ਵਿੱਚ ਚਿਹਰਾ ਰਹਿਣਗੇ ਨਹੀਂ ਰਹਿਣਗੇ, ਉਹ ਬਾਅਦ ਦੀ ਗੱਲ ਹੈ। ਪਰ ਨਾਇਬ ਸਿੰਘ ਸੈਣੀ ਕੌਣ ਨੇ, ਇਹ ਮੁੜ ਕੇ ਤੁਹਾਨੂੰ ਇੱਕ ਵਾਰ ਦੱਸ ਦਈਏ ਕਿ 1996 ਤੋਂ 2000 ਤੱਕ ਬੀਜੇਪੀ ਦੇ ਸੂਬਾ ਜਨਰਲ ਸਕੱਤਰ ਰਹੇ। ਪਹਿਲੀ ਵਾਰ ਸਾਲ 2014 ਦੇ ਵਿੱਚ ਉਹ ਵਿਧਾਇਕ ਚੁਣ ਕੇ ਨਾਰਾਇਣਗੜ੍ਹ ਤੋਂ ਵਿਧਾਇਕ ਚੁਣੇ ਗਏ ਤੇ ਲੋਕ ਵਿਧਾਨ ਸਭਾ ਦੇ ਵਿੱਚ ਦਾਖਲ ਹੋਏ 2014 ਦੇ ਵਿੱਚ, ਸਾਲ 2014 ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੂੰ 2016 ਚ ਹਰਿਆਣਾ ਸਰਕਾਰ ਦੇ ਵਿੱਚ ਮੰਤਰੀ ਬਣਾਇਆ ਜਾਂਦਾ ਹੈ। ਸਾਲ 2019 ਦੇ ਵਿੱਚ ਇੱਕ ਵੱਡਾ ਮੌਕਾ ਉਹਨਾਂ ਨੂੰ ਦਿੱਤਾ ਜਾਂਦਾ ਹੈ ਕਿ ਉਹਨਾਂ ਨੂੰ ਕੁਰੂਕਸ਼ੇਤਰ ਤੋਂ ਚੋਣ ਲੜਾਈ ਜਾਂਦੀ ਹੈ ਬੀਜੇਪੀ ਵੱਲੋਂ ਤੇ ਉਹ ਲੋਕ ਸਭਾ ਮੈਂਬਰ ਬਣ ਜਾਂਦੇ ਨੇ। ਤੇ ਹੁਣ ਆਇਆ ਸਾਲ 2024, 2024 ਦੇ ਵਿੱਚ ਉਹਨਾਂ ਨੂੰ ਹਰਿਆਣਾ ਦਾ ਮੁੱਖ ਮੰਤਰੀ ਬਣਾ ਦਿੱਤਾ ਗਿਆ 6 ਮਹੀਨੇ ਦੇ ਲਈ। ਤਾਂ ਇਹ ਤਿੰਨ ਜਿਹੜੀਆਂ ਮੇਨ ਅਹਿਮ ਪੜਾਅ ਨੇ ਨਾਇਬ ਸਿੰਘ ਸੈਣੀ ਦੀ ਜ਼ਿੰਦਗੀ ਦੇ ਵਿੱਚ। 2014 ਚ ਪਹਿਲੀ ਵਾਰ ਵਿਧਾਇਕ ਬਣੇ, 2019 ਦੇ ਵਿੱਚ ਸੰਸਦ ਮੈਂਬਰ ਬਣੇ, 2024 ਦੇ ਵਿੱਚ 6 ਮਹੀਨੇ ਦੇ ਲਈ ਸਹੀ ਪਰ ਹਰਿਆਣਾ ਦੇ ਉਹ ਮੁੱਖ ਮੰਤਰੀ ਬਣਾਏ ਜਾਣਗੇ। ਸ਼ਾਮ 5 ਵਜੇ ਉਹ ਮੁੱਖ ਮੰਤਰੀ ਅਹੁਦੇ ਦੀ ਸਹੁੰ ਚੁੱਕਣਗੇ, ਜਿਸ ਤੋਂ ਬਾਅਦ ਨਵਾਂ ਚਿਹਰਾ, ਨਵਾਂ ਮੁੱਖ ਮੰਤਰੀ ਹਰਿਆਣਾ ਨੂੰ ਮਿਲੇਗਾ। ਤਾਂ ਇਹ ਵੱਡੀ ਖਬਰ ਹਰਿਆਣਾ ਤੋਂ ਆ ਰਹੀ ਹੈ, ਜਿੱਥੇ ਇਸ ਸਮੇਂ ਵੱਡੀ ਸਿਆਸੀ ਉਥਲ-ਪੁਥਲ ਤੋਂ ਬਾਅਦ ਇੱਕ ਫੈਸਲਾ ਤਾਂ ਸਾਹਮਣੇ ਆਇਆ ਕਿ ਨਾਇਬ ਸਿੰਘ ਸੈਣੀ ਨੂੰ ਹਰਿਆਣਾ ਦਾ ਮੁੱਖ ਮੰਤਰੀ ਬਣਾਇਆ ਜਾਵੇਗਾ। ਸ਼ਾਮ 5 ਵਜੇ ਉਹ ਆਪਣੇ ਅਹੁਦੇ ਦੀ ਸਹੁੰ ਚੁੱਕਣਗੇ। ਪਰ ਇਸ ਦੇ ਵਿੱਚ ਸਭ ਤੋਂ ਅਹਿਮ ਗੱਲ ਇਹ ਹੈ ਕਿ ਹਰਿਆਣਾ ਦੇ ਵੱਡੇ ਆਗੂ, ਹਰਿਆਣਾ ਦੇ ਹੋਮ ਮਿਨਿਸਟਰ ਅਨਿਲ ਵਿਜ ਕਿਤੇ ਨਾ ਕਿਤੇ ਨਾਖੁਸ਼ ਹੋਣਗੇ, ਕਿਤੇ ਨਾ ਕਿਤੇ ਉਹਨਾਂ ਨੂੰ ਨਿਰਾਸ਼ਾ ਹੱਥ ਲੱਗੀ ਹੋਏਗੀ, ਕਿਉਂਕਿ ਉਹਨਾਂ ਨੂੰ ਉਮੀਦ ਸੀ ਕਿ ਸ਼ਾਇਦ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾ ਸਕੇ। ਕਿਉਂਕਿ ਜਦੋਂ ਖੱਟਰ ਆਪਣੇ ਸਾਥੀਆਂ ਦੇ ਨਾਲ ਰਾਜਪਾਲ ਕੋਲ ਸਵੇਰੇ ਪਹੁੰਚੇ ਸੀ ਤਾਂ ਉਹਨਾਂ ਦੇ ਨਾਲ ਅਨਿਲ ਵਿਜ ਵੀ ਦਿਖਾਈ ਦੇ ਰਹੇ ਸੀ। ਕਿਆਸ ਰਾਈਆਂ ਇਹ ਵੀ ਲੱਗ ਰਹੀਆਂ ਸੀ ਕਿ ਅਨਿਲ ਵਿਜ ਅਗਲੇ ਮੁੱਖ ਮੰਤਰੀ ਹੋ ਸਕਦੇ ਨੇ, ਪਰ ਨਾਮ ਕਿਸੇ ਹੋਰ ਨਿਕਲਿਆ, ਨਾਮ ਨਿਕਲਿਆ ਨਾਇਬ ਸਿੰਘ ਸੈਣੀ ਦਾ। ਨਾਇਬ ਸਿੰਘ ਸੈਣੀ ਹੁਣ ਹਰਿਆਣਾ ਦੇ ਨਵੇਂ ਮੁੱਖ ਮੰਤਰੀ ਹੋਣਗੇ। ਤਾਂ ਸ਼ਾਮ 5 ਵਜੇ ਉਹ ਆਪਣੇ ਅਹੁਦੇ ਦੀ ਸਹੁੰ ਚੁੱਕਣਗੇ। ਉਸ ਤੋਂ ਬਾਅਦ ਦੇ ਜੋ ਡਿਵੈਲਪਮੈਂਟ ਹੋਏਗੀ, ਜੋ ਉਸ ਤੋਂ ਬਾਅਦ ਸਿਆਸਤ ਦੇ ਵਿੱਚ ਜੋ ਬਦਲਾਅ ਆਉਣਗੇ ਹਰਿਆਣਾ ਦੀ, ਉਸ ਬਾਰੇ ਵੀ ਗੱਲ ਕਰਾਂਗੇ। ਤੇ ਜੇਜੇਪੀ ਹੁਣ ਆਪਣਾ ਰੁਖ ਕਿਸ ਤਰ੍ਹਾਂ ਰੱਖਦੀ ਹੈ, ਕਿਉਂਕਿ ਜੇਜੇਪੀ ਤੇ ਬੀਜੇਪੀ ਦਾ ਗੱਠਜੋੜ ਸੀ ਹਰਿਆਣਾ ਦੇ ਵਿੱਚ, ਜਿਸ ਨੂੰ ਜੋੜ ਕੇ ਇਹ ਸਰਕਾਰ ਬਣੀ ਸੀ। ਜੇਜੇਪੀ ਨੇ ਹਜੇ ਇਹ ਰੁਖ ਸਾਫ਼ ਨਹੀਂ ਕੀਤਾ ਆਪਣਾ ਕਿ ਉਹ ਬੀਜੇਪੀ ਦੇ ਨਾਲ ਜਾਏਗੀ ਜਾਂ ਨਹੀਂ ਰਹੇਗੀ, ਕਿਉਂਕਿ ਜੇਜੇਪੀ ਇਸ ਸਾਰੇ ਉਥਲ-ਪੁਥਲ ਤੋਂ ਬਾਅਦ ਇੱਕ ਗੱਲ ਸਾਹਮਣੇ ਆ ਰਹੀ ਕਿ ਜੇਜੇਪੀ ਆਪਣਾ ਰਾਹ ਵੱਖ ਕਰ ਲਏਗੀ। ਜੇਜੇਪੀ ਕੋਲ ਇਸ ਸਮੇਂ 10 ਵਿਧਾਇਕ ਨੇ, ਬੀਜੇਪੀ ਕੋਲ 41 ਵਿਧਾਇਕ ਨੇ। ਜੇਜੇਪੀ ਅਤੇ ਵਿਧਾਇਕ ਨੂੰ ਜੋੜ ਜੇਜੇਪੀ ਤੇ ਬੀਜੇਪੀ ਦੇ ਵਿਧਾਇਕਾਂ ਨੂੰ ਜੋੜ ਕੇ ਹੀ ਸਰਕਾਰ ਬਣੀ ਸੀ। ਹੁਣ ਜੇਕਰ ਜੇਜੇਪੀ ਆਪਣੀ ਸਰਕਾਰ, ਆਪਣਾ ਗੱਠਜੋੜ ਤੋੜ ਲੈਂਦੀ ਹੈ ਬੀਜੇਪੀ ਨਾਲ, ਤਾਂ 41 ਸੀਟਾਂ ਬੀਜੇਪੀ ਕੋਲ ਬਚਦੀਆਂ ਨੇ। ਇੱਕ ਸੀਟ ਹੈ ਹਰਿਆਣਾ ਲੋਕ ਹਿੱਤ ਪਾਰਟੀ ਦੀ 41 ਪਲੱਸ 1 42, ਉਸ ਤੋਂ ਬਾਅਦ 6 ਸੀਟਾਂ ਬਚਦੀਆਂ ਨੇ ਜੋ ਲੋਕ ਆਜ਼ਾਦ ਉਮੀਦਵਾਰ ਨੇ। ਆਜ਼ਾਦ ਉਮੀਦਵਾਰ ਜੇਕਰ ਬੀਜੇਪੀ ਦੇ ਨਾਲ ਆਉਂਦੇ ਨੇ ਤਾਂ ਬਹੁਮਤ ਦਾ ਅੰਕੜਾ ਬੀਜੇਪੀ ਛੂ ਜਾਏਗੀ, ਯਾਨੀ ਕਿ ਹਰਿਆਣਾ ਦੇ ਵਿੱਚ 90 ਵਿਧਾਨ ਸਭਾ ਸੀਟਾਂ ਨੇ, 46 ਸੀਟਾਂ ਚਾਹੀਦੀਆਂ ਨੇ ਬਹੁਮਤ ਦੇ ਲਈ। ਬੀਜੇਪੀ ਜੇਕਰ ਆਪਣੇ ਨਾਲ ਜੋੜ ਲੈਂਦੀ ਹੈ ਆਜ਼ਾਦ ਉਮੀਦਵਾਰਾਂ ਨੂੰ ਤਾਂ ਬੀਜੇਪੀ ਆਸਾਨੀ ਨਾਲ ਸਰਕਾਰ ਮੁੜ ਕੇ ਗਠਨ ਕਰ ਸਕਦੀ ਹੈ। ਤਾਂ ਬੀਜੇਪੀ ਲਈ ਇਹ ਕੋਈ ਵੱਡੀ ਮੁਸ਼ਕਿਲ ਨਹੀਂ ਹੈ ਕਿ ਉਹ ਸਰਕਾਰ ਬਣਾਉਣ ਦੇ ਵਿੱਚ ਉਸ ਕਿਸੇ ਤਰ੍ਹਾਂ ਦੀ ਦਿੱਕਤ ਆਏਗੀ ਜੇਕਰ ਜੇਜੇਪੀ ਉਹਨਾਂ ਤੋਂ ਵੱਖ ਹੁੰਦੀ ਹੈ, ਔਰ ਇਸ ਦੀ ਉਮੀਦ ਵੀ ਕੀਤੀ ਜਾ ਰਹੀ ਹੈ ਕਿ ਜੇਜੇਪੀ ਆਪਣਾ ਰਾਹ ਵੱਖ ਕਰ ਲਏਗੀ। ਤਾਂ ਸ਼ਾਮ 5 ਵਜੇ ਤੋਂ ਬਾਅਦ ਕਿਸ ਤਰ੍ਹਾਂ ਦੇ ਸਿਆਸੀ ਹਲਚਲ ਹੁੰਦੀ ਹੈ, ਉਹ ਵੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੁਸੀਂ ਦੇਖਦੇ ਰਹੋ PTC News. ਧੰਨਵਾਦ।